ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ, ਜੇ ਕਿਸੇ ਵੀਰ ਨੇ ਕੋਈ ਵੀ ਪਸ਼ੂ ਦੀ ਸੇਲ ਕਰਨ ਲਈ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਆ 7717692249 ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਢਿਲਮਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਬਾਈ ਜੀ ਇਹਨੂੰ ਜੈਤੋ ਪੈਂਦੀ ਹੈ ਜੇ, ਜਿਸ ਦੇ ਵਿੱਚ ਬਹੁਤ ਸੋਹਣਾ ਸੁਨੱਖੀਆਂ ਤੁਹਾਡੇ ਲਈ ਦੋ ਵਹਿੜਾਂ ਲੈ ਕੇ ਹਾਜ਼ਰ ਹੋਏ ਆ ਬਾਈ ਜੀ। ਇੱਕ ਤਾਂ ਵਹਿੜ ਸੂਈ ਸਵਾਈ ਆ ਤੇ ਇੱਕ ਵਹਿੜ ਬਾਈ ਜੀ ਹੁਣਾਂ ਕੋਲੇ ਗੱਭਣ ਆ ਬਾਈ ਜੀ। ਦੋ ਵਹਿੜਾਂ ਤੇ ਬਾਕੀ ਦੀ ਵੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਤੋਂ ਹੁਣਾਂ ਤੋਂ ਲੈਂਦੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਆਪਣਾ ਨਾਮ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਜਸ਼ਨ ਹੈ ਜੀ।
ਹਾਂਜੀ।
ਐਡਰੈਸ ਪਿੰਡ ਢਿਲਮਾ ਕਲਾਂ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਪੈਂਦਾ।
ਹਾਂਜੀ, ਤੇ ਕਿੰਨੇ ਨਗ ਆ ਜੀ ਅੱਜ ਆਪਣੇ ਕੋਲੇ?
ਦੋ ਆਈ ਵੀਰੇ।
ਦੋ ਨਗ ਆ ਜੀ, ਤੇ ਇੱਕ ਗੱਭਣ ਇੱਕ ਸੂਈ ਸਵਾਈ ਜੀ।
ਹਾਂਜੀ, ਇੱਕ ਗੱਭਣ ਇੱਕ ਸੂਈ ਵੀ ਹੈ।
ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਸੂਈ ਨੂੰ ਜੀ?
ਸੂਈ ਹਜੇ 2 ਘੰਟੇ ਹੋਏ ਆ ਵੀਰੇ।
2 ਘੰਟੇ ਹੋਇਆ। ਜੇਰ ਬਾਈ ਜੀ?
ਜੇਰ ਕੰਪਲੀਟ ਆ ਪਈ ਵੀਰੇ।
ਲਓ ਬਾਈ ਜੀ, 2 ਘੰਟੇ ਸੂਈ ਨੂੰ ਹੋਏ ਆ, ਜੇਰ ਕੰਪਲੀਟ ਆ ਪਈ ਆ। ਵੇਖ ਲਓ ਜੀ, ਚੈੱਕ ਕਰ ਸਕਦੇ ਤੁਸੀਂ। ਜੇਰ ਸੁੱਖ ਨਾਲ ਸਾਰੀ ਦੀ ਸਾਰੀ ਵਹਿੜ ਦੀ ਪਈ ਆ। ਸੋਹਣੀ ਸੁਨੱਖੀ ਵਹਿੜ, ਕਿਸੇ ਵੀ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਉਹਨਾਂ ਸੰਪਰਕ ਕਰ ਲਿਓ। ਤੇ ਸੂਆ ਬਾਈ ਜੀ ਕਿਹੜਾ ਸੂਈ ਆ ਇਹ?
ਦੂਜਾ, ਦੂਜਾ।
ਦੂਜਾ ਸੂਆ ਰੀ ਨਾਲ ਜੀ। ਕੀ ਦਿੱਤਾ ਬਾਈ ਜੀ?
ਹਾਂਜੀ ਹਾਂਜੀ, ਦਿੱਤਾ ਵੱਛਾ ਹੀ ਮੇਲ ਕਾ।
ਵੱਛਾ ਜੀ ਮਗਰ। ਕਿੰਨਾ ਕੁ ਪਾ ਦੂ ਦੁੱਧ ਅੰਦਾਜ਼ਾ?
ਦੁੱਧ 18 18 19 ਲੀਟਰ, 18 19 ਲੀਟਰ ਪਾ ਦੂਗੀ।
18-19 ਲੀਟਰ ਪਾ ਦੂਗੀ।
ਪਹਿਲੇ ਸੂਏ ਦਾ ਰਿਕਾਰਡ ਆਈ, ਹੋ ਸਕਦਾ 20 22 ਦੇ ਦੇ।
ਅੱਛਾ ਜੀ,
ਦੱਸਣ ਮੁਤਾਬਕ ਪਹਿਲੇ ਸੂਏ 18 19 ਕਿਲੋ ਦੁੱਧ ਪਾਇਆ ਹੋਇਆ।
ਪਹਿਲੇ ਸੂਏ ਠੀਕ ਆ। ਥਣ ਥੁਣ ਬਾਈ ਕਰਮ ਵਾਲੀ ਨੂੰ ਬਹੁਤ ਚੰਗਾ ਲੱਗਿਆ। ਚਾਰ ਹੀ ਥਣ ਆ, ਹੱਥੀਂ ਚਵਾਈ ਵਾਲੇ ਪੂਰੇ ਗੈਪ 'ਚ ਲੱਗੇ ਆ। ਕਿਸੇ ਵੀਰ ਦੇ ਪਸੰਦ ਆਵੇ, ਤੋਰ ਚਾਲ ਤੁਹਾਨੂੰ ਬਾਈ ਜੀ ਚੈੱਕ ਕਰਾਉਣੇ ਆ, ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਲਓ ਬਾਈ ਜੀ, ਤੋਰ ਕੇ ਵਿਖਾ ਦਿਓ ਵੈੜ ਜੀ ਮਾੜੀ ਜੀ। ਲਓ ਬਾਈ ਜੀ,
ਗਰਮੀਆਂ 'ਚ ਪੂਰੀ ਮੰਨ ਕੇ ਚਲੋ ਗਰਮੀਆਂ 'ਚ ਚੱਲਣ ਵਾਲੀ ਗਾਂ ਜੀ।
ਹਾਈ ਗਰਮੀਆਂ ਚੱਲਣ ਵਾਲੀ ਥੋੜੀ ਜਿਹੀ ਕ੍ਰੋਸ 'ਚ ਪੈਂਦੀ ਆ, ਮੱਝਾਂ ਵਰਗੀ।
ਦੁੱਧ ਇਹਨੇ ਵੀ ਪੂਰਾ HF ਜਿੰਨਾ ਹੀ ਲੈਣਾ, 20 ਲੀਟਰ ਦੁੱਧ ਬਹੁਤ ਹੁੰਦਾ ਗਾਂ ਨੂੰ, ਤੇ 20 ਲੀਟਰ ਦੁੱਧ ਤੁਹਾਨੂੰ ਪਾ ਦੇਣਾ ਵੈੜ ਨੇ।
ਹਾਂਜੀ ਹਾਂਜੀ, ਦੁੱਧ ਠੀਕ ਠੀਕ ਆ ਜੀ।
ਕੁਆਲਿਟੀ ਤੁਸੀਂ ਚੈੱਕ ਕਰ ਲਓ।
ਹਾਂਜੀ, ਲਓ ਬਾਈ ਜੀ, ਤੋਰ ਲਓ ਜੀ। ਤੋਰ ਚਾਲ ਬਾਈ ਜੀ ਤੁਹਾਨੂੰ ਚੈੱਕ ਕਰਾਉਣੇ ਆ।
ਥਣਾ ਦਾ ਸਾਈਜ਼ ਦੇਖ ਲਓ ਬੱਚੇ ਦਾ ਕਰਕੇ ਥੋੜਾ ਜਿਹਾ ਤੁਰਦੇ ਨਹੀਂ।
ਬੱਚਾ ਮਾੜਾ ਲੈ ਚਲੋ ਨਾਲ ਚਾ ਤਾਂ ਬੱਚੇ ਦਾ ਕਈ ਪਸ਼ੂ ਥੋੜਾ ਜਿਹਾ ਵੱਧ ਕਰਦੇ ਆ ਜੀ, ਬੱਚਾ ਕਰਕੇ ਨਹੀਂ ਤੁਰ ਰਹੀਗੀ। ਵੇਖੋ ਜੀ, ਲਓ ਬਾਈ ਜੀ, ਤੋਰ ਤਾਰ ਕਰਮ ਵਾਲੀ ਦੀ ਬਹੁਤ ਚੰਗੀ ਆ। ਥਣ ਦੀ ਪੂਰੀ ਸਾਫ ਆ, ਮੋਟਾ ਮੋਟਾ ਥਣ ਪੂਰੇ ਗੈਪ 'ਚ ਲੱਗੇ ਆ, ਕੱਲਾ ਕੱਲਾ ਥਣ ਆ ਬਾਈ ਜੀ। ਲੇਵਾ ਲੂਆ ਬਹੁਤ ਤਿਆਰ ਕਰਿਆ। ਬੋਲਾ ਕੁਛ ਨਾ ਕੁਛ ਕੱਢਾ ਕੁੱਢਿਆ ਵੀ ਹੋਣਾ ਬਾਈ ਜੀ।
ਕੱਢਿਆ ਜੀ।
ਠੀਕ ਆ ਜੀ। ਕਿਹੜਾ ਬਾਈ?
4 ਲੀਟਰ।
4 ਕਿਲੋ ਕੱਢਿਆ ਜੀ।
ਹਾਂਜੀ,
ਬਾਈ ਜੀ ਅਸਰ ਜੇਰ ਜੂਰ ਪੈ ਗਈ ਆ, ਬੋਲਾ ਕੱਢਿਆ ਵੀ ਹੋਣਾ ਤੇ ਸੋਹਣੀ ਆ ਵੈੜ ਚੰਗੀ।
ਕਿਸੇ ਵੀਰ ਦੇ ਪਸੰਦ ਆਵੇ, ਜਾਇਜ਼ ਦਰਮਿਆਨੀ ਵੈੜ ਆ ਬਾਈ ਜੀ, ਬਾਹਲੀ ਡਵਾ ਜਾਨੀ ਗੀ, ਸਾਫ ਸੁਥਰੀ ਆ ਜਿੰਨੀ ਹੈਗੀ ਆ, ਚੰਗੀ ਆ ਤੇਰੀ ਕਰਮ ਵਾਲੀ। ਤੇ ਬਾਈ ਜੀ ਕਿੰਨੇ ਦੇ ਦਾਂਗੇ ਆਪਾਂ ਇਹ?
ਤੇ ਮੁੱਲ ਕਰਾਉਣ ਨੂੰ 85,000, 90 ਜਿੰਨਾ ਮਰਜ਼ੀ ਕਰਾ ਲਓ, 80,000 ਚ ਛੋਟ ਹੀ ਹੋਣੀ ਆ ਗੱਲ।
80,000 ਚੋਂ ਮਾਣ ਤਾਨ ਹੋ ਜਾਊਗਾ ਜੀ।
ਹਾਂਜੀ, ਹੋ ਜੂਗਾ। ਲੇਵਲ ਉਹ ਦੇਖੋ ਜੀ, ਅੱਗੇ ਤੋਂ ਲੈ ਕੇ ਪਿੱਛੇ
ਠੀਕ ਆ ਬਾਈ। ਨਹੀਂ ਨਹੀਂ, ਲੇਵਾ ਲੂਆ ਚੰਗਾ ਆਪਾਂ ਵਿਖਾਤਾ, ਦੁਬਾਰੇ ਤੋਂ ਫੇਰ ਵਿਖਾ ਦਿੰਦੇ। ਲਓ ਬਾਈ ਜੀ, ਥਣ ਲੇਵਾ ਪੂਰਾ ਚੰਗਾ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਹੁਣ ਨਾਲ ਸੰਪਰਕ ਜ਼ਰੂਰ ਕਰ ਲਿਓ।
ਥੋੜਾ ਕੈਮਰੇ ਤੋਂ ਕਰਦੀ ਹੈ ਜੀ।
ਲਓ ਬਾਈ ਜੀ, ਦੂਜਾ ਨੰਬਰ ਗੱਬਣ ਵੈੜ। ਟੈਗ ਦਾ ਲੈ ਜੂ ਬਾਈ ਜੀ ਇਹ?
ਇਹ ਵੀ ਹਜੇ ਜੀ 10 ਦਿਨ ਪੈਂਡਿੰਗ ਪਏ ਆ ਪੂਰੇ।
10 ਦਿਨ ਪਏ ਆ ਜੀ।
ਹਾਂਜੀ ਹਾਂ।
ਠੀਕ ਹੈ। ਸੂਆ ਕਿਹੜਾ ਦਾ ਬਾਈ?
ਸੂਆ ਪਹਿਲਾ ਹੀ, ਰੀਜਨਲ, ਚਾਰ ਦੰਦ ਆ ਵੱਛੀ।
ਅੱਛਾ, ਪਹਿਲੇ ਸੂਏ ਸੂਣਾ ਜੀ। ਚੌਂਕ ਚੌਂਕ ਚੰਗੀ ਵੈੜ ਚ ਹਨਾ ਬਾਈ?
ਹਾਂਜੀ ਸੂਈ। ਹਾਂਜੀ, ਚੌਂਕ ਨੂੰ ਪੂਰੀ ਫਾਰਮ ਵਾਲੀ ਵੱਛੀ ਹੈ ਜੀ।
ਹਾਂਜੀ ਹਾਂਜੀ, ਚੰਗੀ ਆ ਵੈੜ, ਸੋਹਣੀ ਸੁਨੱਖੀ ਆ। ਚਾਰ ਹੀ ਥਣ ਆ ਬਾਈ, ਹੱਥੀਂ ਚਵਾਈ ਵਾਲੇ ਪੂਰੇ ਗੈਪ ਚ ਲੱਗੇ, ਚੰਗੀ ਹੈ।
ਕੁਆਲਿਟੀ ਕੁਲਟੀ ਚੈੱਕ ਕਰੋ ਜੀ ਤੋਰਾ ਸਾਰਾ।
ਤੇ ਕੁਆਲਿਟੀ ਚੰਗੀ ਆ ਬਾਈ ਜੀ, ਸੋਹਣੀ ਆ ਵੈੜ, ਕਾਲੀ ਹੈ, ਜਰਸੀ ਚ ਪੈਂਦੀ ਮੈਨੂੰ ਲੱਗਦੀ ਥੋੜੀ ਥੋੜੀ ਹੈ ਨਾ।
ਹਾਂ, ਨਹੀਂ ਨਹੀਂ, ਬਰੀਡ ਆ ਇਹ, ਜਰਸੀ ਚ ਨਹੀਂ ਹੈ, HF ਹੀ ਆ।
ਹਾਂਜੀ ਠੀਕ ਆ ਜੀ, HF ਵੈੜ ਆ ਬਾਈ ਜੀ, ਸੋਹਣੀ ਸੁਨੱਖੀ ਆ, ਕਾਲੀ ਡੱਬੀ ਥੱਲੇ ਚਿੱਟੀ ਉੱਤੋਂ ਕਾਲੀ ਆ ਜੀ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਉਹਨਾਂ ਨਾਲ ਸੰਪਰਕ ਜ਼ਰੂਰ ਕਰ ਲਿਓ। ਮੋੜ ਲਿਓ ਜੀ। ਤੇ ਅੰਦਾਜ਼ਾ ਕਿੰਨਾ ਕੁ ਪਾ ਦੂਗੀ ਦੁੱਧ ਵੈੜ?
ਦੁੱਧ ਜੀ ਕਹਿਣ ਨੂੰ ਝੂਠ ਅਗਲਾ ਕਹੂਗਾ ਝੂਠ ਹੀ ਆ, 22 23 ਕਿਲੋ ਦੁੱਧ ਪਹਿਲਾਂ ਨੇ ਪਾਉਣਾ ਵੱਛੀ ਨੇ। ਥਾਣਾ ਥੁਣਾ ਦਾ ਸਾਈਜ਼ ਦੇਖੋ ਜੀ ਪੂਰਾ।
ਪਾ ਵੀ ਸਕਦੀ ਹੈ ਬਾਈ ਜੀ।
ਨਹੀਂ, ਪਹਿਲਾਂ ਨੇ ਗਾਂ ਨੂੰ ਇੰਨਾ ਥਣ ਨਹੀਂ ਲੱਗਿਆ ਹੁੰਦਾ। ਬਾਕੀ ਜਦੋਂ ਤਿਆਰੀ ਚ ਹੈਗੀ ਉਦਾਂ ਥਣ ਇਦੋਂ ਵੀ ਜ਼ਿਆਦਾ ਬਣਾ ਜਾਣਾ ਜੀ।
ਹਾਂਜੀ ਹਾਂਜੀ, ਠੀਕ ਆ ਜੀ। ਲਓ ਬਾਈ ਜੀ, ਥਣ ਤਾਂ ਬਾਈ ਜੀ ਉਹਦੇ ਇੰਨਾ ਹੀ ਹੋ ਰਹੇ ਨੇ, ਕੱਢ ਲੈਣਾ, ਕੱਚੀ ਜ਼ਰੂਰ ਆ। ਵਾਲ ਢਿੱਲਾ ਲੇਵੇ ਦੇ ਵਿੱਚ ਬਹੁਤ ਪੈਂਦਾ।
ਜੇ ਪਹਿਲੇ ਗਾਂ ਨੂੰ ਇੰਨਾ ਥਣ ਵੀ ਲੱਗਦਾ ਨਹੀਂ ਗਾ ਜੀ ਅੱਜ ਤੱਕ।
ਨਹੀਂ ਲੱਗਦਾ, ਨਹੀਂ ਲੱਗਦਾ ਜੀ। ਲੇਵਾ ਵੀ ਚੰਗਾ ਬਾਈ ਜੀ, ਸੋਹਣਾ ਲੇਵਾ, ਗੋਲ ਲੇਵਾ ਤਿਆਰ ਕਰਨਾ ਬਾਈ ਜੀ ਬੈਠ ਦਾ, ਜਿੱਡੀ ਆਪ ਆ।
ਹਾਂ, ਹਜੇ ਹੋਰ ਇਹਨੇ ਹਫਤਾ ਦਾ ਪੂਰਾ ਹੀ ਬਾਕੀ ਪਿਆ, ਵੱਧ ਵੀ ਜਾ ਸਕਦੀ ਹੈ ਬਾਕੀ।
ਹਾਂਜੀ
ਦੁੱਧ 20 22 ਕਿਲੋ, 20 ਕਿਲੋ ਆਰਾਮ ਨਾਲ ਪਾਉਣਾ ਪੈਣਾ।
ਠੀਕ ਹੈ ਜੀ। ਲੇਵੇ ਦੀ ਜੜਤੀ ਆ, ਜਿਹੜੇ ਹਿਸਾਬ ਨਾਲ ਜਿੱਡੀ ਵੈੜ ਆਪ ਓਡਾ ਹੀ ਲੇਵਾ ਕਰਨਾ ਹੈ ਨਾ।
ਹਾਂ ਹਾਂ।
ਠੀਕ ਹੈ ਬਾਈ ਜੀ। ਇਹ ਕਿੰਨੇ ਦੇ ਦਾਂਗੇ ਜੀ?
ਮੁੱਲ ਕਰਾਉਣ ਨੂੰ ਇਹਦਾ ਵੀ 90 95 ਜਿੰਨਾ ਮਰਜ਼ੀ, 85,000 ਚ ਛੋਟ ਹੋਊਗੀ ਇਕੱਲੀ।
ਇਹ ਚੋਂ ਜੀ?
ਹਾਂ।
ਠੀਕ ਹੈ ਜੀ। ਲਓ ਬਾਈ ਜੀ, ਦੋ ਵਹਿੜਾਂ ਸੀ।
ਦੰਦ ਰੀਜਨਲ ਚਾਰ ਆ, ਭਲਾ ਚੈੱਕ ਕਰ ਲਓ ਕੋਈ ਵੀ ਆ।
ਅੱਛਾ, ਦੰਦ ਚਾਰ ਹੀ। ਲਓ ਬਾਈ ਜੀ, ਬਾਈ ਚੈੱਕ ਕਰਾਉਂਦੇ, ਦੰਦ ਚਾਰ ਹੀ ਆ ਕਹਿੰਦੇ। ਲਓ ਜੀ, ਰੀ ਨਾਲ ਚਾਰ ਦੰਦ, ਚੌਗੀ ਆ ਬਾਈ।
ਚਾਰ ਦੰਦ ਹੀ ਵੱਛੀ।
ਠੀਕ ਆ ਜੀ, ਠੀਕ ਆ, ਬਸ ਠੀਕ ਆ ਜੀ। ਮੋਬਾਈਲ ਨੰਬਰ ਬਾਈ ਜੀ ਆਪਣਾ ਦੱਸ ਦਿਓ ਜੀ।
ਮੋਬਾਈਲ ਨੰਬਰ ਦਾ
82642 10527 ਬਈ।
ਹਾਂਜੀ, ਇੱਕ ਵਾਰੀ ਫੇਰ ਦੱਸ ਦਿਓ ਜੀ।
82642 10527।
10 500।
ਲਓ ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ, ਸਕਰੀਨ ਤੇ ਚੱਲੂਗਾ। ਕਿਸੇ ਵੀ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਨੂੰ ਸੰਪਰਕ ਕਰ ਲਿਓ।
ਆ ਝੋਟੀ।
ਝੋਟੀ ਵੇਚਣੀ ਸੀ? ਅੱਛਾ ਜੀ, ਸੰਪਰਕ ਕਰ ਲਿਓ ਜੀ। ਤੇ ਆਹ ਬਾਈ ਜੀ ਹੁਣੀ ਇੱਕ ਝੋਟੀ ਦੱਸਦੇ ਆ ਬੂਰੀ, ਪਹਿਲਾਂ ਬਾਈ ਜੀ ਹੁਣਾਂ ਨੇ ਦੱਸੀ ਨਹੀਂ। ਤੇ ਇਹ ਬਾਈ ਜੀ ਕਿਸ ਵੈਗ ਸਿਰ ਆ?
ਇਹ 5 ਮਹੀਨੇ ਦੀ ਗੱਭਣ ਆ ਬਈ।
5 ਮਹੀਨੇ ਦੀ ਗੱਭਣ।
ਹਾਂ, ਦੁੱਧੋਂ ਡਰਾਈ।
ਦੁੱਧੋਂ ਛੱਡੀ ਵੀ ਆ।
ਹਾਂ।
ਠੀਕ ਹੈ, ਚੈੱਕ ਪਾਸ ਆ ਜੀ?
ਹਾਂਜੀ।
ਸੂਆ ਦੂਜਾ ਸੂਣਾ ਜੀ ਨੇ?
ਹਾਂਜੀ।
ਦੂਜਾ, ਦੂਜਾ ਜੀ।
ਠੀਕ ਹੈ ਜੀ, ਅਗਲਾ ਚੈੱਕ ਕਰਾ ਕੇ ਲਿਜਾ ਸਕਦਾ ਜੀ।
ਹਾਂਜੀ।
ਇਹ ਬਾਈ ਜੀ ਤੋਰ ਸਕਦੇ ਆ?
ਹਾਂ, ਤੋਰ ਦਿੰਦੇ ਨੇ।
ਲਓ ਬਾਈ ਜੀ, ਤੋਰ ਕੇ ਇਹ ਵੀ ਵਿਖਾ ਦਿਓ। ਬੂਰੀ ਝੋਟੀ ਬਾਈ ਜੀ, ਕਈ ਵਾਰੀ ਕੋਈ ਵੀਰ ਵੀਰ ਦਾ ਸ਼ੌਕੀਨ ਹੁੰਦਾ, ਪੱਕੀ ਬੂਰੀ ਆ। ਦੁੱਧੋਂ ਬਾਈ ਜੀ ਉਹਨਾਂ ਨੇ ਛੱਡਤੀ ਆ, ਹੈ ਗੱਭਣ, ਚੈੱਕ ਕਰਾ ਕੇ ਲਿਜਾ ਸਕਦੇ ਆ। ਸਮੀ ਸਮਾਈ ਝੋਟੀ ਆ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਉਹਨਾਂ ਦਾ ਨੰਬਰ ਸਕਰੀਨ ਤੇ ਚੱਲੂਗਾ, ਇਹਦੇ ਬਾਰੇ ਵੀ ਬਾਈ ਜੀ ਸੰਪਰਕ ਕਰ ਸਕਦੇ ਆ। ਬਾਹਲੀ ਪਿਚਕਿਆ ਕੇ ਕੰਡਾ ਦੀ ਬੈਠਾਂਗੇ ਨਟ ਕਸੇ।
ਨਾਟਕ।
ਮੋੜ ਲਿਓ ਜੀ, ਤੋਰੋ ਜੀ। ਲਓ ਜੀ, ਤੋਰ ਚਾਲ ਬਾਈ ਜੀ ਇਹਦੀ ਵੀ ਤੁਹਾਨੂੰ ਚੈੱਕ ਕਰਾਉਣੇ ਆ।
ਥਣਾਂ ਥੁਣਾਂ ਦੀ ਓਕੇ ਹੋਊਗੀ ਬਾਈ।
ਅੱਛਾ ਜੀ, ਥਣਾਂ ਦੀ ਬਾਈ ਜੀ ਇਹਦੇ ਗਾਰੰਟੀ ਆ।
ਹਾਂ, ਐ ਨਹੀਂ ਵੀ ਕੋਈ ਕਈ ਵੀਰ ਕਹਦੇ ਵੀ ਥਣਾਂ ਦੀ ਗਲਤ ਹੋਊਗੀ ਜਾਂ ਦੁੱਧੋ ਛੱਡੇ, ਥਣਾਂ ਥੁਣਾਂ ਦੀ ਓਕੇ ਹੋਊ।
ਹਾਂਜੀ ਹਾਂਜੀ, ਠੀਕ ਹੈ ਜੀ। ਬਾਕੀ ਉਹਦਾ ਲੈਣੇ ਖਿੱਚ ਲੈਣੇ ਆ ਗਿਆ ਅਸਰ ਕੋਨਾ ਕੋ ਤਾਂ ਥਣਾਂ ਦੇ ਵਿੱਚੋਂ ਆਊਗਾ ਜੀ।
ਹਾਂ, ਖਿੱਚ ਲੋ ਇਹ ਹੈਗਾ ਕਿ। ਹਾਂਜੀ ਹਾਂ।
ਚੀਪਾ ਚੀ। ਕਿੰਨਾ ਕੁ ਟਾਈਮ ਹੋ ਗਿਆ ਛੱਡੀ ਨੂੰ ਦੁੱਧ?
ਸਹੀ ਤਾਂ ਥੋੜੇ ਦਿਨ 20 ਕੁ ਦਿਨ ਹੀ ਹੋਇਆ ਜੀ ਛੱਡੀ ਨੂੰ।
ਫੇਰ ਤਾਂ ਇਹ ਪਾਸ ਹੋ ਜੂਗੀ ਝੋਟੀ।
ਹਾਂ, ਪਾਸ ਹੋਊਗੀ, ਧਾਰਾਂ ਵੱਜਣਗੀਆਂ ਜੀ ਫੁੱਲ।
ਹਾਂਜੀ ਹਾਂਜੀ, ਠੀਕ ਹੈ। ਬਾਕੀ ਥਣ ਵੀ ਦੱਸ ਦੇ, ਥਣਾਂ ਦਾ ਸਹੀ ਹੈ।
ਹਾਂ, ਇਹ ਕੁਆਲਿਟੀ ਮਿਲਣੀ ਵੀ ਨਹੀਂ ਜੀ ਕਿਤੇ।
ਖੈਰ ਨਹੀਂ, ਨਸਲ ਬਹੁਤ ਚੰਗੀ, ਬੂਰੀ ਪਿਓਰ ਬੂਰੀ ਆ ਬਾਈ ਜੀ। ਇਹ ਬਾਈ ਜੀ ਕਿੰਨੇ ਦੇ ਦਾਂਗੇ ਆਪਾਂ?
ਇਹ 70,000 ਚ ਛੋਟ ਦੇ ਦਾਂਗੇ।
70,000 ਦੇ ਵਿੱਚੋਂ ਮਾਣ ਤਾਣ।
ਹਾਂਜੀ, 1000 ਛੱਡ ਦਾਂਗੇ ਜੀ।
ਠੀਕ ਹੈ ਜੀ। ਲਓ ਬਾਈ ਜੀ, 1000 ਛੱਡ ਦਿਆਂਗੇ ਕਹਿੰਦੇ 70,000 ਦੇ ਵਿੱਚੋਂ। ਝੋਟੀ ਬੂਰੀ ਪਿਓਰ ਆ, ਕਿਸੇ ਵੀਰ ਦੇ ਪਸੰਦ ਆਵੇ, ਦੂਜਾ ਸੂਆ। ਤੇ ਨੰਬਰ ਆਪਣਾ ਇੱਕ ਵਾਰੀ ਫੇਰ ਦੱਸ ਦਿਓ।
8264210527।
ਲਓ ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ। ਕਿਸੇ ਵੀਰ ਦੇ ਕੋਈ ਵੀ ਪਸ਼ੂ ਤਿੰਨਾਂ ਦੇ ਵਿੱਚੋਂ ਪਸੰਦ ਹੋਇਆ ਤੇ ਬਾਈ ਜੀ ਉਹਨਾਂ ਨਾਲ ਸੰਪਰਕ ਜ਼ਰੂਰ ਕਰ ਲਿਓ। ਆਪਣੀ ਵੀਡੀਓ ਸੋਹਣੀ ਲੱਗੇ ਅੱਗੇ ਸ਼ੇਅਰ ਕਰ ਲਿਓ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਬਾਈ ਜੀ ਸਬਸਕ੍ਰਾਈਬ ਕਰ ਲਿਓ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।